ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਤੇ ਜਿਨ੍ਹਾਂ ਨੇ ਅਜੇ ਤੱਕ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਪਲੀਜ਼ ਪਹਿਲੇ ਜਾ ਕੇ ਮੇਰਾ ਚੈਨਲ ਸਬਸਕ੍ਰਾਈਬ ਕਰੋ। ਤੇ ਹਾਂਜੀ ਯਾਰ, ਅੱਜਕੱਲ ਕੀ ਕੀ ਹੋ ਰਿਹਾ ਇੰਟਰਨੈਟ ਤੇ। ਕੋਈ ਕੱਪੜੇ ਧੋਣੇ ਸਿਖਾਈ ਜਾਂਦਾ, ਕੋਈ ਚਾਹ ਬਣਾਉਣੀ ਸਿਖਾਈ ਜਾਂਦਾ, ਕਈ ਤਾਂ ਕੱਪੜੇ ਲਾ ਕੇ ਹੀ ਬਹਿ ਜਾਂਦੇ ਐ ਇੰਸਟਾਗ੍ਰਾਮ ਤੇ, ਨੋਟ YouTube। ਥੋੜੀਆਂ ਗਾਈਡਸ ਲਾਈਨ ਆ ਜਾਂਦੀਆਂ ਨਾ, ਨਹੀਂ ਤਾਂ ਇਹ ਕਿਹੜੇ ਘੱਟ ਹੀ ਤੇ YouTube ਤੇ ਵੀ ਇਦਾਂ ਦਾ ਖਲਾਰਾ ਪਾ ਕੇ ਬਹਿ ਜਾਣ। ਓ ਗੋਡ। ਚਲਦੇ ਹਾਂ ਆਪਾਂ ਮੁਸ਼ਕਪ੍ਰੀਤ ਦੇ ਵੱਲ। ਮੁਸ਼ਕਪ੍ਰੀਤ ਨੇ ਅੱਜ ਪਹਿਲੀ ਵਾਰ ਧੋਤੇ ਕੱਪੜੇ। ਮੈਂ ਕਿਹਾ ਚਲੋ ਆਪਾਂ ਵੀ ਸ਼ਗਨ ਪਾ ਹੀ ਦਈਏ, ਆਪਾਂ ਕਿਉਂ ਪਿੱਛੇ ਰਹਿ ਜਾਈਏ। ਫਿਰ ਕਹਿਣਾ ਰਿਐਕਸ਼ਨ ਗਰਲਸ ਨੇ ਸ਼ਗਨ ਨਹੀਂ ਪਾਇਆ। ਦੇਖੀ ਚਲੋ।
ਤੇ ਉੱਪਰ ਪਤਾ ਨਹੀਂ ਕੀ ਹੋ ਗਿਆ। ਸੋ ਐਵਰੀਵਨ, ਮੰਮਾ ਧੋ ਰਹੇ ਸੀਗੇ ਕੱਪੜੇ ਤੇ ਚੱਲਦੇ ਉੱਪਰ।
ਮੂੰਹ ਤੇ ਕਿਉਂ ਉਂਗਲੀ ਰੱਖੀ ਹੈ? ਅਸੀਂ ਥੋੜੀ ਲਾਈਵ ਹੈ ਤੇਰੇ ਨਾਲ, ਦੱਸ। ਬਸ ਮੂੰਹ ਤੇ ਉਂਗਲੀ, ਚੁੱਪ ਕਰ ਜੋ, ਚੁੱਪ ਕਰ ਜੋ।
यहाँ पर ये देख सकते हैं आप, मम्मी कपड़े धो रहे हैं।
ਗਰਮ ਪਾਣੀ ਚ ਪਾਇਆ ਮੈਂ ਥੋੜੀ ਜਿਹੀ ਜ਼ਿਆਦਾ।
यहाँ पर आप देख सकते हैं, ਅਸੀਂ ਨਹੀਂ ਦੇਖ ਸਕਦੇ। ਦਿਖਾ ਰਹੀ ਹੈ ਤਾਂ ਆਬਵੀਅਸਲੀ ਦੇਖਾਂਗੇ। ਇਹ ਨੌਨਸੈਂਸ ਹੈ ਯਾਰ।
ਯਾਰ, ਮੈਨੂੰ ਤੁਸੀਂ ਦੱਸਣਾ ਸੀ ਜਦੋਂ ਧੋਣ ਲੱਗੇ ਸੀਗੇ। ਕੀ ਕਰਨਾ ਹੁਣ?
ਬਸ ਬੰਦ ਹੋਣ ਵਾਲੀ ਮਸ਼ੀਨ।
ਕਿ ਵਿੱਚ ਬਹਿ ਜਾ, ਪਤਾ ਨਹੀਂ ਤੂੰ ਨਹਾਉਂਦੀ ਹੈ ਕਿ ਨਹੀਂ ਨਹਾਉਂਦੀ, ਤਾਂ ਤੂੰ ਮਸ਼ੀਨ ਦੇ ਵਿੱਚ ਬਹਿ ਜਾ, ਵਿੱਚ ਬਹਿ ਕੇ ਧੋ ਕੱਪੜੇ। ਆਬਵੀਅਸਲੀ ਮਸ਼ੀਨ 'ਚ ਕੱਪੜੇ ਪਾਣੇ ਆ ਤੇ ਕੱਢਣੇ ਆ, ਹੋਰ ਕੀ ਕਰਨਾ ਹੈ?
ਮੈਂ ਧੋਨੀ ਆ ਕੱਪੜੇ, ਠੀਕ ਹੈ, ਦੇਖਿਓ ਤੁਸੀਂ ਫਿਰ।
ਪਤਾ ਨਹੀਂ ਜ਼ਮਾਨਾ ਇੰਨਾ ਵਿਹਲਾ ਹੋ ਗਿਆ ਹੈ, ਕੱਪੜੇ ਧੋਣੇ ਸਿਖਾ ਰਹੇ ਹੈ, ਕੱਪੜੇ। ਦੇਖੋ ਮੁਸ਼ਕੀ ਦੇ ਫੈਨ, ਮੁਸ਼ਕੀ ਨੂੰ ਕੱਪੜੇ ਧੋਂਦੇ ਦੇਖੋ।
ਹਾਂਜੀ, ਕਈ ਕਹਿ ਦਿੰਦੇ ਆ ਮਹਿਕ ਦੀ ਮੰਮੀ ਵਲੌਗ ਬਣਾਉਂਦੀ ਏ।
ਨਹੀਂ ਕਹਿੰਦੇ, ਸਾਰੇ ਕਹਿੰਦੇ ਕਿ ਮਹਿਕ ਦੀ ਮੰਮੀ ਬਲੌਗ ਬਣਾਉਂਦੀ ਐ, ਸਾਰੇ ਕਹਿੰਦੇ ਆ।
ਬਣਾਉਂਦੀ ਏ। ਮੈਂ ਆਪਣੀ ਧੀ ਦਾ ਹੀ ਵਲੌਗ ਬਣਾਉਣੀ ਆ, ਮੈਂ ਕਿਹੜਾ ਕਿਸੇ ਬਗਾਨੇ ਦਾ ਵਲੌਗ।
ਆਂਟੀ, ਬਗਾਨੇ ਦਾ ਬਣਾਈ ਵੀ ਨਹੀਂ ਹੈ, ਛਿੱਤਰ ਬਹੁਤ ਪੈਂਦੇ ਹੁੰਦੇ ਆ।
ਬਗਾਨੇ ਦਾ ਵਲੌਗ ਬਣਾਉਣੀ ਆ। ਥੋੜੇ ਜਿਹੇ ਨਾ ਬੋਲਣ ਲੱਗੇ ਸੋਚਿਆ ਕਰੋ।
ਆਓ ਬਲੌਗ, ਕਿਸੇ ਨੇ ਮਨਾ ਨਹੀਂ ਕੀਤਾ। ਆ ਕੀ ਹੈ? ਆ ਬਲੌਗ ਹੈ? ਮਤਲਬ ਬਲੌਗਿੰਗ ਦੇ ਨਾਮ ਤੇ ਯਾਰ ਕੁਝ ਵੀ ਕਰ ਦੋ, ਕੁਝ ਵੀ ਕਰ ਦੋ ਇੰਟਰਨੈਟ ਤੇ ਬਲੌਗਿੰਗ ਦੇ ਨਾਮ ਤੇ। ਆ ਕੱਪੜੇ ਧੋ ਰਹੀ ਹੈ ਨਾ, ਕਿੱਦਾਂ ਦੇ ਥੋੜੇ ਘਰ ਦੇ ਕੱਪੜੇ ਨੇ ਪਾਏ ਹੋਏ, ਕਿਵੇਂ ਦੀ ਲੱਗੀ, ਇਹ ਨੁਮਾਇਸ਼ ਕਰਨਾ ਕਹਿੰਦੇ ਇਹਨੂੰ, ਬਲੌਗਿੰਗ ਕਰਨਾ ਨਹੀਂ ਕਹਿੰਦੇ ਇਹਨੂੰ। ਯਾਰ ਕਰੋ ਬਲੌਗਿੰਗ, ਕੁਝ ਡਿਫਰੈਂਟ ਕਰੋ। ਮਤਲਬ ਕਿਆ ਕੱਪੜੇ ਧੋ ਰਹੀ, ਪਹਿਲੀ ਵਾਰ ਕੱਪੜੇ ਧੋ ਰਹੀ ਹੈ।
ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਤਾਂ ਤੁਸੀਂ ਕੁਝ ਵਧੀਆ ਪ੍ਰੈਜ਼ੈਂਟ ਵੀ ਨਹੀਂ ਕਰ ਰਹੇ ਹੈ, ਇਹ ਮਾੜਾ ਹੀ ਚ ਗਿਣਿਆ ਜਾਂਦਾ ਹੈ। ਨਹੀਂ, ਹੁਣ ਕੁੜੀ ਤੁਹਾਡੀ ਕੱਪੜੇ ਧੋ ਰਹੀ ਹੈ, ਕਦੇ ਉਹ ਨੀਚੇ ਬੈਠ ਕੇ ਧੋ ਰਹੀ ਹੈ, ਕਦੇ ਕੱਪੜੇ ਚੱਕ ਕੇ ਉੱਪਰ ਥੱਲੇ ਕਰ ਰਹੀ ਹੈ ਨਾ, ਪਰ ਤੂੰ ਚੰਗੀ ਲੱਗ ਰਹੀ ਹੈ ਇੱਦਾਂ? ਚੰਗਾ ਲੱਗ ਰਿਹਾ ਦੇਖਣ ਵਾਲੇ ਨੂੰ? ਇਹਨੂੰ ਨੁਮਾਇਸ਼ ਕਰਨਾ ਹੀ ਕਹਿੰਦੇ ਆ ਕਿ ਤੁਸੀਂ ਮੇਰੀ ਕੁੜੀ ਦੇਖੋ ਤੇ ਇਹਨੂੰ ਵਿਊਜ਼ ਦਿਓ, ਇਹ ਹੁੰਦਾ ਹੈ। ਇਹ ਕੋਈ ਬਲੌਗਿੰਗ ਨਹੀਂ ਹੈ। ਜੇ ਤੁਸੀਂ ਇਹਨੂੰ ਬਲੌਗਿੰਗ ਕਰੋ, ਇਹ ਕਿਸੇ ਬਲੌਗਿੰਗ 'ਚ ਗਿਣਿਆ ਨਹੀਂ ਜਾਂਦਾ। ਬਲੌਗਿੰਗ ਨੂੰ ਨਾ ਤੁਸੀਂ ਕੁਝ ਹੋਰ ਹੀ ਨਾਮ ਦੇ ਦਿੱਤਾ। ਇਹ ਕਿਹੜੇ ਐਂਗਲ ਤੋਂ ਬਲੌਗਿੰਗ ਹੈ? ਚਲੋ, ਕੱਪੜੇ ਧੋਣੇ ਦੇਖ ਲਏ, ਹੁਣ ਤੁਹਾਨੂੰ ਪਿਆਨੇ ਗਰਮਾ ਗਰਮ ਚਾਹ। ਚਲੋ, ਮੈਂ ਕਿਹਾ ਚਾਹ ਵੀ ਪੀ ਲੈਂਦੇ ਆ।
ਪੱਤੀ ਪਾ ਲੈਂਦੇ। ਲਓ ਜੀ, ਇੱਕ ਚਮਚ ਪਾਵਾਂਗੇ ਆਪਾਂ ਚੀਨੀ, ਥੋੜਾ ਜਿਹਾ ਹੋਰ ਪਾ ਲੈਂਦੇ ਆ, ਡੇਢ ਕੁ ਪਾ ਲਿਆ। ਮਿੱਠਾ ਮੈਨੂੰ ਚਾਹ 'ਚ ਥੋੜਾ ਜਿਹਾ ਵੱਧ ਪਸੰਦ ਆ। ਪੱਤੀ ਪਾਤੀ।
ਅੱਜ ਕੱਲ੍ਹ ਬਲੌਗਿੰਗ ਦੇ ਨਾਮ ਤੇ ਪਤਾ ਕੀ ਹੋ ਰਿਹਾ? ਬਲੌਗਿੰਗ ਦੇ ਨਾਮ ਤੇ ਹੋ ਰਿਹਾ ਘਰ ਦੇ ਵਿੱਚ ਘੁਸ ਜਾਓ। ਇਹ ਨਾ ਪਹਿਲੇ ਜਿੱਦਾਂ ਹੁਣ ਚਲੋ ਕੋਈ ਚੀਜ਼ ਬਣਾਉਣੀ, ਰੈਸਿਪੀ, ਉਹ ਇੱਕ ਡਿਫਰੈਂਟ ਚੀਜ਼ ਹੈ। ਬਲੌਗਿੰਗ ਦੇ ਨਾਮ ਤੇ ਕੁਝ ਵੀ ਕਰ ਦੋ, ਬਸ ਬਲੌਗਿੰਗ ਹੈ, ਬਲੌਗ ਹੈ ਸਾਡਾ, ਬਲੌਗ ਹੈ ਸਾਡਾ। ਚਾਹ ਬਣਾ, ਦੁੱਧ 'ਚ ਪੱਤੀ ਪਾ ਰਹੀ ਹੈ, ਬਸ ਇਹਦਾ ਵੀਡੀਓ ਚੱਕ ਕੇ ਪਾ ਦਿੱਤਾ। ਹੁਣ ਕਿਸੇ ਨੇ ਕਹਿਣਾ ਤੈਨੂੰ ਕੀ ਪ੍ਰੋਬਲਮ ਹੈ, ਤੈਨੂੰ ਕੀ ਪ੍ਰੋਬਲਮ ਹੈ? ਫਿਰ ਜੇ ਮੈਂ ਰਿਐਕਸ਼ਨ ਦਿੱਤਾ, ਫਿਰ ਤੁਹਾਨੂੰ ਕੀ ਪ੍ਰੋਬਲਮ ਹੈ? ਇਹਨਾਂ ਨੂੰ ਇਦਾਂ ਲੱਗਦਾ ਕਿ ਜਦੋਂ ਅਸੀਂ ਰੋਸਟ ਤੇ ਰਿਐਕਸ਼ਨ ਦਿੰਦੇ, ਪਤਾ ਨਹੀਂ YT ਸਾਨੂੰ ਕਿੰਨੇ ਕੁ ਪੈਸੇ ਦੇ ਦਿੰਦੀ ਹੈ। ਬਹੁਤ ਪੈਸੇ ਦੇ ਦਿੰਦੀ ਹੈ, ਇੰਨੇ ਪੈਸੇ ਦੇ ਦਿੰਦੀ ਹੈ ਨਾ ਕਿ ਮੈਨੂੰ ਤਾਂ ਇੰਨੇ ਪੈਸੇ ਆ ਚੁੱਕੇ ਆ ਕਿ ਮੈਂ ਤੇ ਆਪਣੇ ਨਿਊ ਚੰਡੀਗੜ੍ਹ ਦੇ ਨਾਲ ਜਿੰਨੇ ਵੀ ਪ੍ਰੋਜੈਕਟ ਆਏ ਆ ਨਾ, ਉਹਨਾਂ 'ਚ ਮੈਂ ਆਪਣਾ 50% ਸ਼ੇਅਰ ਪਾ ਦਿੱਤਾ। ਇਹਨਾਂ ਦੇ ਹਿਸਾਬ ਨਾਲ, ਇਹ ਜਿੰਨੇ ਵੀ ਬਲੌਗਰ ਦੇ ਰਿਸ਼ਤੇਦਾਰ ਚਮਚੇ ਆ ਨਾ, ਇਹਨਾਂ ਦੇ ਹਿਸਾਬ ਨਾਲ ਅਗਰ ਇਹਨਾਂ ਦੇ YouTube ਦੇ ਸਿਰ ਤੇ ਰਹਿਣਾ ਹੁੰਦਾ, ਸ਼ਾਮ ਨੂੰ ਚਾਰ ਦੇ ਨਾਲ ਵੀ ਨਾ ਰੋਟੀ ਨਸੀਬ ਹੋਵੇ। ਕੀ ਹੈ ਯਾਰ, ਮਤਲਬ ਕੁਝ ਵੀ ਚੱਕ ਕੇ ਚੇਪ ਦੋ ਬਸ, ਕੁਝ ਵੀ ਪਾ ਦੋ ਬਸ, ਤੇ ਇਹਨਾਂ ਨੂੰ ਦੇਖ ਦੇਖ ਕੇ ਲੋਕੀ ਇਨਸਪਾਇਰ ਹੋਣ, ਛੋਟੀਆਂ ਛੋਟੀਆਂ ਕੁੜੀਆਂ ਆ ਕੇ ਆਹ ਕੰਮ ਕਰਨੇ ਸ਼ੁਰੂ ਕਰ ਦਿੱਤੇ ਇਹਨਾਂ ਨੇ। ਇਹ ਸੋਨੂ ਵਰਗਿਆਂ ਤੇ ਸੋਨੂ ਵਰਗੀ ਦੀ ਜਿਹੜੀ ਭੈਣ ਹੈ, ਇਹਦੀ ਬਲੌਗਿੰਗ 'ਚ ਕੋਈ ਅੱਜ ਦਿਨ ਤੱਕ ਕੋਈ ਐਸੀ ਚੱਜ ਦੀ ਕੋਈ ਚੀਜ਼ ਦੇਖੀ ਹੈ ਤੁਸੀਂ? ਜ਼ਿਆਦਾ ਇਹਨਾਂ ਦਾ ਵਲੌਗ ਆਏਗਾ, ਅਸੀਂ ਸ਼ਾਪਿੰਗ ਕਰਨ ਚੱਲੇ ਆ, ਉਹ ਮੁੰਡਾ ਜਿਹਾ ਉਹਦੇ ਨਾਲ ਘੁੰਮਦੀ ਰਹੂਗੀ, ਹਨਾ, ਜ਼ਿਆਦਾ ਹੀ ਸ਼ਾਪਿੰਗ ਕਰਨ ਚੱਲੇ ਆ, ਸ਼ਾਪਿੰਗ ਕਰਕੇ ਆਏ ਆ, ਬਸ। ਇਸ ਤੋਂ ਇਲਾਵਾ ਕੁਝ ਨਹੀਂ ਹੁੰਦਾ ਇਹਨਾਂ ਦੀ ਬਲੌਗਿੰਗ ਦੇ ਵਿੱਚ।
ਤੇ ਸਾਡੀ ਕੁੜੀ ਥੋੜੀ ਜਿਹੀ ਬਿਮਾਰ ਆ।
ਹੈਂ, ਕੀ ਹੋ ਗਿਆ sonu kaur? ਕੀ ਗੱਲ ਹੋ ਗਈ sonu kaur?
ਇਹ ਟੈਸਟ ਕਰਵਾ ਕੇ ਲਿਆਵਾਂਗੇ ਅੱਜ। ਤੇ ਬਾਕੀ ਯਾਰ ਸਲੂਨ ਵੀ ਹੋ ਕੇ ਆਉਣਾ ਸੀਗਾ ਤੇ ਉਹ ਕੱਲ ਜਾਵਾਂਗੇ, ਹਨਾ?
ਹੌਲੀ ਹੌਲੀ ਸਭ ਕੁਝ ਕਰਾਂਗੇ।
ਚਲੋ ਦਿਖਾਉਂਦੇ ਆ ਤੁਹਾਨੂੰ ਅੱਗੇ।
ਚਾਰ ਪੰਜ ਦਿਨ ਪਈ ਆ।
ਪਹਿਲਾਂ ਉਹਨੂੰ ਦਿਖਾ ਲੈ ਡਾਕਟਰ ਦੇ ਕੋਲ, ਉਹਦੀ ਆਵਾਜ਼ ਵੀ ਨਹੀਂ ਨਿਕਲ ਰਹੀ। ਹੌਲੀ ਹੌਲੀ ਸਭ ਕੁਝ ਕਰਾਂਗੇ, ਉਹ ਤਾਂ ਵਿਚਾਰੀ ਦੀ ਆਵਾਜ਼ ਵੀ ਨਿਕਲਦੀ। ਉਹਨੂੰ ਕੀ ਹੋ ਗਿਆ ਤੈਨੂੰ? ਉਹ ਤੇਰੇ ਤੇ ਤੇ ਸਾਰੇ ਚੱਲਦੇ ਆ, ਜੇ ਤੂੰ ਬਹਿ ਗਈ ਤਾਂ ਇਹਨਾਂ ਦਾ ਤਾਂ ਬਹੁਤ ਬੁਰਾ ਹਾਲ ਹੋ ਜਾਣਾ ਏ। ਚਲੋ ਅੱਗੇ ਦੇਖਦੇ ਆ ਇਹਨਾਂ ਨੂੰ।
ਅਸੀਂ ਸ਼ਾਪ ਤੇ ਆ ਚੁੱਕੇ ਹਾਂ। ਅਸੀਂ ਦੇਖਣ ਲੱਗੇ ਸੀ ਘੱਗਰੇ। ਭੈਣ ਜੀ ਦੇ ਪਥਰੀ ਆ, ਕੁਛ ਖਾਂਦੀ ਤਾਂ ਨਹੀਂ।
ਘੱਗਰੇ।
ਮੈਂ ਤੁਹਾਨੂੰ ਕਹਿਣਾ, ਇਹਦੀ ਜ਼ਿੰਦਗੀ 'ਚ ਕੁਝ ਨਹੀਂ ਹੈ। ਇਹਨਾਂ ਦੀ ਜ਼ਿੰਦਗੀ 'ਚ ਤੁਸੀਂ ਇਹਨਾਂ ਦੇ ਵਲੌਗ ਦੇਖੋਗੇ, just shopping, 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 shopping. ਪਤਾ ਕੀ, ਇਹੋ ਜਿਹੀਆਂ ਚੀਜ਼ਾਂ ਤੋਂ ਤੁਸੀਂ ਬਾਰ-ਬਾਰ ਦਿਖਾਓ ਨਾ, ਫਿਰ ਕੁਝ ਲੋਕੀ ਨਾ ਬੜੀ ਜਲਦੀ ਉਹ ਹੋ ਜਾਂਦੇ, ਉਹਨਾਂ ਨੂੰ ਲੱਗਦਾ ਕਿ ਯਾਰ ਸੱਚੀ ਇੰਨਾ ਪੈਸਾ ਆਉਂਦਾ। ਭਾਵੇਂ ਇਹਨਾਂ ਨੇ ਕੁਛ ਨਾ ਖਰੀਦਿਆ ਹੋਵੇ, ਇਹ ਰੈਂਟ ਤੇ ਲੈ ਕੇ ਆਏ ਹੋਣ, ਇਹ ਕੁਝ ਖਰੀਦੇ ਖਰੂਦੇ ਨਹੀਂ ਹੈ, ਮੈਨੂੰ ਨਹੀਂ ਲੱਗਦਾ ਇਹ ਖਰੀਦੀਆਂ ਹੋਣਗੀਆਂ। ਡੇਲੀ ਯਾਰ ਕੌਣ ਸ਼ਾਪਿੰਗ ਕਰਨ ਜਾਂਦਾ ਹੈ? ਇਹਨਾਂ ਦਾ ਰੁੱਸਣਾ ਮਨਾਣਾ, ਖਾਣਾ ਪੀਣਾ, ਬਾਕੀ ਵਟਐਵਰ ਜੋ ਵੀ ਕਰਨਾ, ਸਾਰਾ ਕੁਝ ਇੰਟਰਨੈਟ ਤੇ ਹੀ ਹੈ। ਕੁਝ ਹੈ ਹੀ ਨਹੀਂ ਪਰਸਨਲ। ਫਿਰ ਜਦੋਂ ਅਸੀਂ ਕੁਝ ਬੋਲੀਏ, ਫਿਰ ਸਾਨੂੰ ਆ ਜਾਂਦੇ, ਬੜੇ ਲੋਕੀ ਓਫੈਂਡ ਹੋ ਜਾਂਦੇ ਆ, ਗਰੀਬਾਂ ਨੂੰ ਤੁਸੀਂ ਇੱਦਾਂ ਕਹਿੰਦੇ ਹੋ, ਗਰੀਬਾਂ ਨੂੰ ਤੁਸੀਂ ਇੱਦਾਂ ਕਹਿੰਦੇ ਹੋ। ਰੋਮਾਂਸ ਵੀ ਇਹਨਾਂ ਦਾ ਇਹਦੇ ਵਿੱਚ ਹੀ ਹੈ, ਲੜਾਈਆਂ ਵੀ ਇਹਦੇ ਵਿੱਚ ਹੀ ਹੈ। ਦਿਖਾਵਾਂ? ਚਲੋ ਦੇਖਦੀ ਤੁਹਾਡੇ ਨਾਲ ਮੈਂ ਵੀ।
ਰੋਟੀ ਖਾ ਲਓ ਫਿਰ। ਚਾਹ ਪੀਣੀ ਆ? Sorry.
Sorry, sorry for what?
Sorry.
ਕਿਆ ਕੀਤਾ ਤੂੰ?
ਤੇ ਫਿਰ ਤੁਹਾਨੂੰ ਪਤਾ ਤਾਂ ਹੈਗਾ, ਮੈਂ ਤੁਹਾਨੂੰ ਐਂ ਕਿਹਾ ਸੀ ਵੀ ਉਧਰ ਨਹੀਂ ਜਾਣਾ ਸੀ, ਤੇ ਤੁਸੀਂ ਕਿਉਂ ਗਏ ਫਿਰ? ਮੈਂ ਰਾਤ ਹੀ ਕਿਹਾ ਸੀ ਨਹੀਂ ਜਾਣਾ। ਆਪਦੀ ਗਲਤੀ ਤਾਂ ਮੰਨਣੀ ਨਹੀਂ, ਮੈਂ ਫਿਰ ਵੀ ਸੌਰੀ ਕਹੀ ਜਾਂਦੀ ਆ। ਮੈਨੂੰ ਪਤਾ ਕਿੰਨੀ ਟੈਨਸ਼ਨ ਹੋ ਗਈ ਸੀਗੀ ਜੇ।
ਯਾਰ, ਇਹ ਕਲਿੱਪਸ ਕਿਆ ਹੁਣ ਕਿਆ ਇੰਟਰਨੈਟ ਤੇ ਪਾਉਣ ਵਾਲੀਆਂ ਹੈ ਕਿ ਬੰਦੇ ਦੀ ਕੋਈ ਪਰਸਨਲ ਗੱਲ ਹੋ ਰਹੀ, ਚੱਕੇ ਨੂੰ ਇੰਟਰਨੈਟ ਤੇ ਸੁੱਟੋ। ਫਿਰ ਆ ਜਾਂਦੇ ਇਹਨਾਂ ਦੇ ਚਮਚੇ ਬੜੇ ਓਫੈਂਡ ਹੋ ਕੇ।
ਮੰਨਣੀ ਨਹੀਂ, ਮੈਂ ਫਿਰ ਵੀ ਸੌਰੀ ਕਹੀ ਜਾਂਦੀ ਆ। ਮੈਨੂੰ ਪਤਾ ਕਿੰਨੀ ਟੈਨਸ਼ਨ ਹੋ ਗਈ ਸੀਗੀ ਜੇ ਉੱਥੇ ਕੁਝ ਹੋ ਜਾਂਦਾ ਫਿਰ।
ਕੀ ਹੋ ਜਾਂਦਾ?
ਕੀ ਹੋ ਜਾਂਦਾ? ਤੁਹਾਨੂੰ ਨਹੀਂ ਪਤਾ ਕਿੰਨੇ ਨਸ਼ੇੜੀ ਫਿਰਦੇ ਉੱਧਰ।
ਫਿਰਦੇ ਹੋਣਗੇ।
ਚੰਗਾ ਫਿਰ ਸੁਣ ਲਾ, ਉੱਠ ਜਾਓ।
ਕੀ ਹੈ? ਸੌਣ ਦੇ ਯਾਰ।
ਤੇ ਸੌਂ ਜਿਓ ਫਿਰ, ਸਾਰੀ ਰਾਤ ਹੀ ਪਈ ਹੈ ਸੌਣ ਨੂੰ, ਰੋਟੀ ਖਾ ਕੇ ਸੌਂ ਜਿਓ।
ਕੋਈ ਨੀ, ਜਦੋਂ ਬਣਾ ਲੂੰ ਖਵਾ ਦੀ।
ਰੋਟੀ ਮੈਂ ਬਣਾਉਣੀ ਆ, ਬਣੀ ਪਈ ਹੈ ਰੋਟੀ ਤਾਂ।
ਖਾ ਲਾ।
ਤੇ ਜੇ ਮੈਂ ਨਾ ਖਾਣੀ ਹੋਵੇ ਇਕੱਲੀ ਨੇ ਫੇਰ?
ਫਿਰ ਵੇਟ ਕਰ।
ਚੱਲ ਅੱਜ ਕੁਛ ਬਣਾ, ਬਾਹਰੋਂ ਲਿਆ ਦੋ ਕੁਛ।
ਕਹਿਣ ਲਈ ਯਾਰ ਅੱਜ ਕੁਝ ਬਣਾ ਦੋ, ਹੁਣ ਤਾਂ ਕਹਿ ਦੀ ਰੋਟੀ ਬਣੀ ਹੋਈ ਹੈ। ਆ ਯਾਰ, ਫਿਰ ਤੁਸੀਂ ਕਹਿੰਦੇ ਯਾਰ ਮੈਂ ਕਿੱਦਾਂ ਦੀ ਗੱਲਾਂ ਤੇ ਬੋਲ ਰਹੀ ਹਾਂ ਯਾਰ, ਮੈਨੂੰ ਆਪ ਹਾਸਾ ਆਉਂਦਾ ਕਈ ਵਾਰ ਦੇਖ ਕੇ, ਹਨਾ, ਕਿ ਯਾਰ ਕੁਝ ਪਰਸਨਲ ਗੱਲਾਂ ਹੁੰਦੀਆਂ ਨਾ, ਬੰਦਾ ਪਰਸਨਲ ਗੱਲ ਕਰ ਰਿਹਾ, ਉਹ ਸੁੱਤਾ ਪਿਆ, ਪਤਾ ਨਹੀਂ ਕੰਮ ਤੋਂ ਆਇਆ ਕਿੱਥੋਂ ਆਇਆ, ਬੰਦਾ ਕਹਿੰਦਾ ਕਿ ਚੱਲ ਅੱਧਾ ਪੌਣਾ ਘੰਟਾ ਰੈਸਟ ਕਰ ਲੈਂਦਾ ਨਾ, ਬੰਦਾ ਥੱਕ ਜਾਂਦਾ ਕੰਮ ਤੋਂ। ਹੁਣ ਮੈਂ ਕੰਮ ਤੋਂ ਆ ਕੇ ਸਿੱਧੀ ਆ ਕੇ ਵੀਡੀਓ ਬਣਾਉਣ ਲੱਗ ਪਈ। ਮੇਰਾ ਵੀ ਹੁਣ ਦਿਲ ਕਰ ਰਿਹਾ ਕਿ ਬਸ ਮੈਂ ਵੀਡੀਓ ਬਣਾਵਾਂ, ਅੱਧਾ ਘੰਟਾ ਸੋ ਜਾਵਾਂ। ਹੁੰਦਾ ਯਾਰ, ਬੰਦਾ ਜਦੋਂ ਜਾਂਦਾ ਏ ਵਾਪਸ ਆਉਂਦਾ, ਥੱਕ ਜਾਂਦਾ ਯਾਰ ਬੰਦਾ। ਪਰ ਨਹੀਂ, ਇਹ ਵੀ ਚੱਕ ਕੇ ਵੀਡੀਓ ਪਾਣੀ ਹੈ। ਪਰ ਚੱਲ ਵਧੀਆ ਹੀ ਆ, ਉਹਦੋਂ ਵੱਧ ਪੈਸੇ ਤੋਂ ਕਮਾ ਲੂਗੀ। ਐਡੀ ਢੀਠ ਹੈ ਨਾ, ਬੰਦੇ ਨੇ 50 ਵਾਰੀ ਕਹਿਤਾ ਵੀ ਰੁਕ ਜਾ, ਵੇਟ ਕਰ ਲੈ, ਉਹਦੇ ਉੱਪਰ ਹੀ ਸਿਰ ਤੇ ਹੀ ਚੜ੍ਹ ਕੇ ਬੈਠੀ ਹੋਈ ਹੈ। ਪਰ ਵੀ ਇਹ ਨਹੀਂ ਕਿ ਚੱਲ ਬੰਦਾ ਆਇਆ, ਤੈਨੂੰ ਨੇ ਕਿਹਾ ਹੈ ਕਿ ਥੋੜ੍ਹੀ ਦੇਰ ਮੈਨੂੰ ਰੈਸਟ ਕਰਨ ਲੈਣ ਦੇ, ਮੈਂ ਉੱਠਿਆ ਨਾ, ਪਰ ਨਹੀਂ ਤੇਰਾ ਚੱਲ ਤੂੰ ਜੋ ਮਰਜ਼ੀ ਕਰ, ਉਹ ਵੀ ਕੋਈ ਦਿੱਕਤ ਨਹੀਂ ਯਾਰ, ਕਮ ਸੇ ਕਮ ਕੈਮਰਾ ਤਾਂ ਬੰਦ ਕਰ ਲੈ। ਕਿਤੇ ਕੋਈ ਬੰਦੇ ਦੀ ਪ੍ਰਾਈਵੇਸੀ ਤਾਂ ਹੁੰਦੀ ਹੈ ਮਾੜੀ ਮੋਟੀ ਹੈ ਨਾ। ਕੋਈ ਚਾਰ ਬੰਦੇ ਦੇਖ ਰਹੇ ਆ। ਇਹਦੇ ਵਲੋਗ ਥੱਲੇ ਪਤਾ ਲੋਕਾਂ ਨੇ ਇਹਨੂੰ ਇੰਨੀਆਂ ਗਾਲਾਂ ਕੱਢੀਆਂ ਸੀਗੀਆਂ ਨਾ ਕਿ ਤੂੰ ਆਪਦੀ ਪਰਸਨਲ ਲਾਈਫ ਦੱਸ ਰਹੀ ਹੈ ਨਾ, ਚੰਗਾ ਨਹੀਂ ਲੱਗਦਾ ਯਾਰ। ਆਪਣੀ ਬੈੱਡਰੂਮ ਦੀਆਂ ਐਟਲੀਸਟ ਇਹ ਕਲਿੱਪਸ ਨੂੰ ਅਵੋਇਡ ਕਰਿਆ ਕਰੋ ਤੁਸੀਂ, ਖਾਸ ਕਰਕੇ ਇਦਾਂ ਦੇ ਜਿਹੜੇ
ਠੀਕ ਆ ਫਿਰ, ਐਂ ਥੋੜੀ ਕਰਦੇ ਹੁੰਦੇ ਆ।
ਤੂੰ ਤਾਂ ਜਿਵੇਂ ਸਲੋਕਾ ਪਾਤਾ ਹਨਾ ਆਉਂਦੇ ਸਾਰ।
ਸਰੋਪਾ ਹੀ ਪਾਇਆ, ਹੋਰ ਕੀ ਕੀਤਾ? ਗਾਲਾਂ ਮਿਲ ਗਈਆਂ ਬਹੁਤ ਆ ਹੁਣ। ਨਹਾ ਧੋ ਕੇ ਠੰਡਾ ਹੋ ਗਿਆ ਹੁਣ ਗਾਲਾਂ ਖਾ ਕੇ।
ਕਿਆ ਹੈ, what is this? ਉਹ ਥੋੜੀ ਸ਼ਰਮ ਨੂੰ ਹੱਥ ਮਾਰ ਲਓ। ਹੈਗੀ ਬੱਚੇ ਕੀ ਉਹ ਵੀ ਚਲੀ ਗਈ ਹੈ? ਉਹ ਯਾਰ, ਤੁਸੀਂ ਕਿੱਦਾਂ ਦੀਆਂ ਦੋਨੋਂ ਭੈਣਾਂ, ਸੱਚੀ ਸਿਰੇ ਦੀਆਂ ਦੋਨੋਂ ਬੇਸ਼ਰਮ ਹੋ। ਆਪਣੇ ਨਾ ਵਲੌਗ ਥੱਲੇ ਕਮੈਂਟ ਪੜ੍ਹ ਲੈਣੇ ਸੀ, ਤੈਨੂੰ ਲੋਕਾਂ ਨੇ ਇੰਨੀਆਂ ਗਾਲ ਭਰਾਈ ਸੀਗੀ ਨਾ ਤੈਨੂੰ। ਉਹ ਯਾਰ, ਕੁਛ ਤਾਂ ਆਪਣਾ ਪ੍ਰਾਈਵੇਟ ਰੱਖ ਲਓ ਕਿ ਹਰ ਚੀਜ਼ ਨੂੰ ਪਬਲਿਕ ਕਰਨਾ ਜ਼ਰੂਰੀ ਹੈ ਯਾਰ। ਤੁਸੀਂ ਇੰਨੇ ਪੈਸੇ ਦੇ ਪਿੱਛੇ ਇੰਨੇ ਹੋ ਗਏ, ਤੁਹਾਨੂੰ ਦਿਖਦਾ ਹੀ ਨਹੀਂ ਹੈ ਕਿ ਅਸੀਂ ਕੀ ਚੀਜ਼ ਸਹੀ ਕਰ ਰਹੇ ਹਾਂ, ਕੀ ਚੀਜ਼ ਗਲਤ ਕਰ ਰਹੇ ਹਾਂ। ਕੋਈ ਕੱਪੜੇ ਧੋਣੇ ਦਿਖਾਈ ਜਾਂਦਾ, ਕੋਈ ਇੱਧਰ ਚਾਹ ਬਣਾ ਲਓ, ਇਹ ਕਰ ਲਓ, ਉਹ ਕਰ ਲਓ। ਜਿੱਦਾਂ ਇਹਨਾਂ ਨੇ ਤਾਂ ਮਤਲਬ ਹੁਣ ਦੱਸਿਆ, ਇਸ ਤੋਂ ਪਹਿਲਾਂ ਤਾਂ ਸਾਨੂੰ ਆਂਦਾ ਹੀ ਨਹੀਂ ਸੀਗਾ ਕੁਝ ਵੀ। ਲੋਕਾਂ ਨੂੰ ਤਾਂ ਪਤਾ ਨਹੀਂ ਚਾਹ ਕਿਵੇਂ ਬਣਦੀ ਹੈ, ਕੱਪੜੇ ਕਿਵੇਂ ਧੋਤੇ ਜਾਂਦੇ ਆ। ਇਸ ਘਰ ਦੇ ਕੰਮਾਂ ਨੂੰ ਨਾ, ਲਾਈਕ ਇਹ ਨੋਰਮਲ ਚੀਜ਼ਾਂ ਨੂੰ ਹੀ ਬੜਾ ਮਹਾਨ ਦੱਸਦੇ ਕਿ ਅਸੀਂ ਕੱਪੜੇ ਧੋਤੇ ਨਾ, ਅਸੀਂ ਬਹੁਤ ਮਹਾਨ ਕੰਮ ਕਰ ਦਿੱਤਾ। ਚਲੋ ਇਹਨਾਂ ਨੂੰ ਦਫਾ ਕਰੋ, ਉਧਰ ਚਲਦੇ ਆ। ਗਾਇਜ਼, ਵੀਰੇ ਦਾ ਇੰਟਰਵਿਊ ਆ ਗਿਆ ਹੈ। ਉਹਨੇ ਬੜੀਆਂ ਚਵਲਾਂ ਮਾਰੀਆਂ ਹੋਈਆਂ। ਰੁਕ ਜਾ, ਤੈਨੂੰ ਮੈਂ ਕਹਿਣਾ ਨਹੀਂ ਸੀਗਾ ਕੁਝ ਵੀ, ਪਰ ਉਹ ਤੂੰ ਅਰਮਾਨ ਮਲਿਕ ਦੇ ਘਰ ਚਲੀ ਗਈ, ਤੂੰ ਜ਼ੀਰਕਪੁਰ ਆਈ ਸੀਗੀ, ਚੰਡੀਗੜ੍ਹ ਨਹੀਂ ਆਈ, ਉਧਰੋਂ ਨਿਕਲ ਗਈ ਬਾਹਰੋਂ ਬਾਹਰ ਹੀ, ਉੱਪਰੋਂ ਉੱਪਰੋਂ ਉੱਪਰੋਂ। ਉਹ ਥੋੜੀ ਸ਼ਰਮ ਕਰ ਲੈ ਯਾਰ, ਉਹ ਤਾਂ ਸਿਰੇ ਦਾ ਬੇਸ਼ਰਮ ਬੰਦਾ ਹੈ, ਉਹਦੇ ਨਾਲ ਜਾ ਕੇ ਕੋਲੈਬ ਕਰ ਰਹੀ ਹੈ। ਦੱਸੋ ਯਾਰ, ਕੋਈ ਚੱਜ ਦਾ ਨਹੀਂ ਤੈਨੂੰ ਲੱਭਿਆ ਕੋਲੈਬ ਕਰਨ ਵਾਸਤੇ? ਉਹਦਾ ਆਪ ਲੋਕਾਂ ਕੋਲ ਗਾਲੀਆਂ ਹਿੰਦੀ ਵਾਲੇ ਕੋਲ ਖਾ ਖਾ ਕੇ ਤੇ ਪੰਜਾਬ 'ਚ ਲੁੱਕ ਕੇ ਬੈਠਾ ਪਿਆ ਏ। ਐਡਾ ਮੈਨੂੰ ਬੇਕਾਰ ਬੰਦਾ ਲੱਗਦਾ ਨਾ, ਸੱਚੀ ਗੱਲ ਕਵਾਂ, ਉਹ ਤੇ ਦੋ ਦੋ ਵਿਆਹ ਕਰਾ ਕੇ ਕਿਸੇ ਸੁਸਾਇਟੀ ਨੂੰ ਗਲਤ ਐਗਜ਼ਾਮਪਲ ਸੈੱਟ ਕਰ ਗਿਆ। ਬਿਗ ਬੌਸ ਤੋਂ ਜੁੱਤੀਆਂ ਖਾ ਕੇ ਔਰ ਉਸ ਬੰਦੇ ਨੇ ਹਾਏ ਹੈਲੋ ਵੀਰਾ, ਬਹੁਤ ਚੰਗਾ ਵੀਰਾ, ਇਹ ਵੀਰਾ ਉਹ। ਉਹ ਯਾਰ, ਤੁਸੀਂ ਵਿਊਜ਼ ਲਈ ਇੰਨਾ ਜ਼ਿਆਦਾ ਗਿਰ ਜਾਓਗੇ? ਕਿੰਨੇ ਕੁ ਪੈਸੇ ਆ ਜਾਣਗੇ ਤੁਹਾਨੂੰ? ਚਲੋ ਇਹਦੀ ਇੰਟਰਵਿਊ ਆਈ ਹੈ, ਪਹਿਲਾਂ ਇਹਦੀ ਇੰਟਰਵਿਊ ਚੈੱਕ ਕਰਦੇ ਹਾਂ।
ਸਾਰੀ ਦੁਨੀਆ ਨੂੰ ਹਸਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ ਹੈ।
ਆਹ ਦੇਖੋ ਸ਼੍ਰੀਦੇਵੀ ਦੇ ਪੋਜ਼।
ਭੈਣ ਹੋਰੀ ਦੱਸਦੇ ਆ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਹਾਸੇ ਲੋਕ ਸੋਸ਼ਲ ਮੀਡੀਆ ਤੇ ਦੇਖਦੇ ਆ, ਓਨੇ ਹਾਸੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਨਹੀਂ ਸੀ। ਬਚਪਨ ਬਹੁਤ ਵਧੀਆ ਪਰਿਵਾਰ ਦੇ ਵਿੱਚ ਬੀਤਿਆ। ਉਸ ਤੋਂ ਬਾਅਦ
ਦੇਖੋ ਸ਼੍ਰੀਦੇਵੀ ਦੇ ਪੋਜ਼ ਦੇਖੋ। ਮੈਨੂੰ ਅੱਜ ਦਿਨ ਤੱਕ ਇੱਕ ਵੀ ਬੰਦਾ, ਜਿਹੜੇ ਮੈਨੂੰ ਦੇਖਦੇ ਆ ਨਾ, ਜਿੰਨੇ ਵੀ ਮੈਨੂੰ ਦੇਖਦੇ, ਮੈਨੂੰ ਇੱਕ ਵੀ ਬੰਦਾ ਕਹਿ ਦੇ ਕਿ ਮੈਂ ਬਚਪਨ ਤੋਂ ਲੈ ਕੇ ਹੁਣ ਤੱਕ ਜਿੰਨੀ ਵੀ ਉਹਦੀ ਬੰਦੇ ਦੀ ਉਮਰ ਹੋਏਗੀ, ਵਟਐਵਰ, ਜਿੰਨੀ ਵੀ ਉਮਰ ਹੋਏਗੀ ਬੰਦੇ ਦੀ, ਬੰਦਾ ਕਹਿ ਦੇ ਕਿ ਮੇਰੀ ਜ਼ਿੰਦਗੀ 'ਚ ਪ੍ਰੋਬਲਮਸ ਨਹੀਂ ਆਈਆਂ।
ਇੱਕ ਵੀ ਬੰਦਾ ਐਸਾ ਮੈਨੂੰ ਆ ਕੇ ਕਹਦੇ ਮੇਰੀ ਜ਼ਿੰਦਗੀ 'ਚ, ਸਭ ਦੀ ਜ਼ਿੰਦਗੀ 'ਚ ਪ੍ਰੋਬਲਮ, ਇਹ ਕੋਈ ਇੱਥੇ ਇਕੱਲੀ ਨਹੀਂ ਹੈ ਜਿਹਦੀ ਜ਼ਿੰਦਗੀ 'ਚ ਪ੍ਰੋਬਲਮਸ ਹੈ। ਸਭ ਦੀ ਜ਼ਿੰਦਗੀ ਵਿੱਚ, ਸਭ ਦੀ ਆਲਮੋਸਟ ਹਰ ਬੰਦੇ ਦੀ ਜ਼ਿੰਦਗੀ 'ਚ ਕੁਛ ਨਾ ਕੁਛ ਕੋਈ ਹੋਏਗਾ, ਕਹਿ ਲਓ ਲੱਖਾਂ 'ਚੋਂ ਇੱਕ ਬੰਦਾ ਜਿਹੜਾ ਕਹਿ ਦੇ ਕਿ ਮੇਰੀ ਜ਼ਿੰਦਗੀ ਬਹੁਤ ਸੌਖੀ ਨਿਕਲੀ, ਮੈਨੂੰ ਆਪਣੀ ਪਾਸਟ ਦੀ ਲਾਈਫ 'ਚ ਕੋਈ ਦਿੱਕਤ ਨਹੀਂ ਆਈ ਜਾਂ ਮੈਂ ਹੁਣ ਬਹੁਤ ਸੌਖਾ ਹਾਂ, ਇੱਦਾਂ ਕੁਛ ਨਹੀਂ ਹੈ। ਪਰ ਇਹਨਾਂ ਨੇ ਖੇਡਣੇ ਹੁੰਦੇ ਨਾ ਸਿੰਪਥੀ ਕਾਰਡ, ਗਰੀਬੀ ਕਾਰਡ। ਕਿੰਨੇ ਸਾਲਾਂ ਤੋਂ ਲੱਗੀ ਹੋਈ ਹੈ ਬਲੌਗਿੰਗ, ਕਦੋਂ ਸਾਲ ਮੈਨੂੰ ਲੱਗਦਾ ਟਿਕਟੋਕ ਦੇ ਟਾਈਮ ਦੇ, ਬਟ ਯਾਰ ਡੇਲੀ ਰਾਤ ਨੂੰ ਲਾਈਵ ਹੋ ਕੇ ਬੰਦੀ ਬਹਿੰਦੀ ਹੈ। ਕਿਹੜੀ ਚੰਗੇ ਘਰਾਂ ਦੀਆਂ ਕੁੜੀਆਂ ਡੇਲੀ ਹੋ ਕੇ ਲਾਈਵ ਹੋ ਕੇ ਬਹਿੰਦੀਆਂ? ਸਾਨੂੰ ਕਿਆ ਆਪਸ਼ਨ ਨਹੀਂ ਆਉਂਦੀ ਲਾਈਵ ਹੋ ਕੇ ਬਹਿਣ ਦੀ? ਯਾਰ ਮੈਂ ਤਾਂ ਹੈਰਾਨ ਹੈ ਯਾਰ, ਡੇਲੀ ਲਾਈਵ ਹੋ ਕੇ ਬਹਿੰਦੀ ਹੈ। ਮੈਂ ਕਦੇ ਤਾਂ ਲਾਈਵ ਉੱਦਾਂ ਨਹੀਂ ਦੇਖਿਆ, ਪਰ ਮੈਂ ਦੇਖਦੀ ਹਾਂ ਕਿ ਇੰਸਟਾਗ੍ਰਾਮ ਤੇ ਸਟੋਰੀ ਪਾਊਗੀ ਕਿ ਮੈਂ ਇੰਨੇ ਵਜੇ ਲਾਈਵ ਆਣਾ ਹੈ ਤੇ ਲਾਈਵ ਆ ਜਾਓ। ਮੈਂ ਸੁਣਿਆ ਕਿ ਉੱਥੇ ਪੈਸੇ ਮੰਗਦੀ ਹੈ, ਉੱਥੇ ਕਹਿੰਦੀ ਹੈ ਕਿ ਉਹ ਸੁਪਰ thanks ਆਂਦਾ ਹੈ ਨੀਚੇ, ਕਹਿੰਦੀ ਹੈ ਕਿ ਮੈਨੂੰ ਉਹਦੇ 'ਚ ਪੈਸੇ ਪਾਓ, ਡਿਜੀਟਲ ਮੰਗਤੇ।
ਦੱਸਦੇ ਆ ਕਿ ਇਹਨਾਂ ਦੇ ਛਾਤੀ ਦਾ ਜਦੋਂ ਆਪਰੇਸ਼ਨ ਹੋਇਆ ਤਾਂ ਹੁਣ ਲੋਕ ਇਹਨਾਂ ਦੀ ਛਾਤੀ ਬਾਰੇ ਕਮੈਂਟ ਕਰ
ਸਹੁੰ ਲੱਗੇ ਅੱਜ ਦਿਨ ਤੱਕ ਮੈਂ ਕੋਈ ਐਸਾ ਕਮੈਂਟ ਨਹੀਂ ਦੇਖਿਆ ਕਿ ਕਦੇ ਕਿਸੇ ਨੇ ਇਹਦੀ ਬ੍ਰੈਸਟ ਤੱਕ ਕਮੈਂਟ ਕੀਤਾ ਹੋਵੇ। ਮੈਂ ਇਹਦੇ ਕਮੈਂਟ ਪੜ੍ਹਦੀ ਹਾਂ, ਮੈਂ ਪੜ੍ਹਦੀ ਹਾਂ ਕਮੈਂਟ, ਕਿ ਆਪਾਂ ਰੋਸਟ ਕਰਦੇ ਸਾਨੂੰ ਪੜ੍ਹਨੇ ਪੈਂਦੇ ਆ। ਮੈਂ ਇਹਦੇ ਕਮੈਂਟ, ਮੈਂ ਅੱਜ ਦਿਨ ਤੱਕ ਕੋਈ ਐਸਾ ਕਮੈਂਟ ਨਹੀਂ ਦੇਖਿਆ ਕਿਸੇ ਨੇ ਇਹਦੀ ਬ੍ਰੈਸਟ ਤੱਕ ਕਮੈਂਟ ਕੀਤਾ ਹੋਵੇ। ਯਾਰ ਕਈ ਬੰਦੇ ਹੁੰਦੇ ਜਿਨ੍ਹਾਂ ਦੀਆਂ ਸਰਜਰੀਆਂ ਹੁੰਦੀਆਂ, ਤੇ ਇਹਦੇ 'ਚ ਕੋਈ ਸਿੰਪਥੀ ਵਾਲੀ ਗੱਲ ਨਹੀਂ ਹੋ ਸਕਦਾ। ਤੈਨੂੰ ਕੋਈ ਰਸੋਲੀ ਹੋਏਗੀ, ਕੁਛ ਹੋਏਗਾ ਮਾੜਾ ਮੋਟਾ ਕੁਛ ਤੇ ਤੂੰ ਸਰਜਰੀ ਹੋ ਗਈ, ਉਹਦੇ ਤੇ ਵੀ ਸਿੰਪਥੀ ਲੈਣੀ ਹੈ, ਬਸ ਲੈਣੀ ਹੈ, ਕਿਸੇ ਤਰੀਕੇ ਨਾਲ ਮਿਲ ਜਾਵੇ ਸਿੰਪਥੀ ਸਾਨੂੰ।
ਦਾ ਜਦੋਂ ਉਹਨਾਂ ਦੇ ਮਰੇ ਹੋਏ ਭਰਾ ਬਾਰੇ ਲੋਕ ਕਮੈਂਟ ਕਰਦੇ ਆ। ਭੈਣ
ਦੱਸਿਆ ਲੋਕਾਂ ਨੂੰ ਕਿ ਮੇਰਾ ਭਰਾ ਖਤਮ ਹੋਇਆ ਏ ਜਾਂ ਜੋ ਵੀ ਹੈ, ਤਾਂਹੀਓ ਲੋਕੀ ਕਮੈਂਟ ਕਰਦੇ। ਜੇ ਐਡੀ ਤੁਹਾਨੂੰ ਦਿੱਕਤ ਹੈ ਕਮੈਂਟ ਕਰਨ ਵਾਲਿਆਂ ਤੋਂ, ਰਿਐਕਸ਼ਨ ਵਾਲਿਆਂ ਤੋਂ, ਰੋਸਟ ਵਾਲਿਆਂ ਤੋਂ, ਤਾਂ ਨਾ ਆਓ ਇੰਟਰਨੈਟ ਤੇ, ਨਾ ਆਓ ਇੰਟਰਨੈਟ ਤੇ। ਆਣਾ ਇੰਟਰਨੈਟ ਤੇ ਲੋਕਾਂ ਨੇ ਹੀ ਦੇਖਣਾ, ਲੋਕਾਂ ਦੇ ਦੇਖਿਆ ਤੋਂ ਪੈਸੇ। ਜੇ ਤੁਸੀਂ ਕਹਿੰਦੇ ਹੋ ਨਾ ਕਿ ਰੋਸਟਰਾਂ ਨੂੰ ਕਿ ਹਾਂ ਸਾਡੇ ਸਿਰ ਤੇ ਖਾਂਦੇ ਆ, ਅਸੀਂ ਇਹਨਾਂ ਦੀ ਰੋਟੀ ਲਗਾ ਦਿੱਤੀ ਹੈ, ਤਾਂ ਜਿਹੜੇ ਤੁਹਾਨੂੰ ਦੇਖਦੇ ਨਾ, ਤੁਸੀਂ ਵੀ ਲੋਕਾਂ ਦੇ ਸਿਰ ਤੇ ਖਾਂਦੇ ਹੋ। ਤੁਹਾਡੀ ਵੀ ਕੋਈ ਐਡੀ ਕਲਾ ਹੈ ਨਹੀਂ ਹੈ, ਇਹ ਥੋੜੇ ਟਾਈਮ ਹੀ ਹੈ, ਤੂੰ ਖੜ ਜਾ 6-7 ਮਹੀਨੇ ਪਹਿਲਾਂ, ਤੈਨੂੰ ਕੋਈ ਪੁੱਛ ਕੇ ਰਾਜੀ, ਤੂੰ ਦੇਖੀ ਜਾਈ।
ਦੱਸਦੀ ਹੈ ਕਿ ਲੋਕਾਂ ਨੇ ਜੋ ਇਹ ਕਮੈਂਟ ਕੀਤੇ ਜਦੋਂ ਲਾਈਵ ਹੁੰਦੀ ਹੈ ਕਿ ਭਾਈ
ਲੋਕਾਂ ਨੇ ਕਮੈਂਟ ਕਰਨੀ ਹੈ, ਲਾਈਵ ਹੁੰਦੀ ਕਿਉਂ ਹੈ? ਪਹਿਲਾਂ ਮੈਨੂੰ, ਚੱਲ ਤੂੰ ਬਲੌਗਿੰਗ ਕਰਦੀ ਹੈ, ਤੂੰ ਪਾਉਂਦੀ ਹੈ ਬਲੌਗ, ਠੀਕ ਹੈ, it's okay blog, ਤੂੰ ਲਾਈਵ ਹੋ ਕੇ ਕੀ ਕਰਦੀ ਹੈ? ਬੰਦਾ ਇੱਕ ਦਿਨ, ਮੈਂ ਇਹਦੇ ਡੇਲੀ ਨੋਟੀਫਿਕੇਸ਼ਨ ਆਂਦੀ ਹੈ ਮੈਨੂੰ, ਮੈਂ ਇਹਨੂੰ ਫੋਲੋ ਨਹੀਂ ਕੀਤਾ ਪਿਆ ਵੈਸੇ, ਮੈਂ ਡੇਲੀ ਜਦੋਂ ਮੈਂ ਰਾਤ ਨੂੰ ਖੋਲਣਾ, ਇਹਨੇ ਪਾਇਆ ਹੋਣਾ ਕਿ ਮੈਂ ਬਸ ਥੋੜੀ ਦੇਰ ਚ ਲਾਈਵ ਆਉਣ ਵਾਲੀ ਹਾਂ, ਤੁਸੀਂ YouTube ਤੇ ਲਾਈਵ ਆ ਜਾਓ ਗਾਇਜ਼, ਲਾਈਵ ਇੰਨੇ ਵਜੇ ਆਣਾ। ਇਹਨੂੰ ਦੇਖ ਕੇ ਨਾ ਉਹ ਮਹਿਕਪ੍ਰੀਤ, ਉਹਨੇ ਵੀ ਲਾਈਵ ਆਣਾ ਸ਼ੁਰੂ ਕਰ ਦਿੱਤਾ ਏ। ਫਿਰ ਤੁਸੀਂ ਸਾਰੇ ਕਹਿੰਦੇ ਹੋ ਕਿ ਤੁਸੀਂ ਨਾ ਬੋਲੋ, ਨਾ ਬੋਲੋ। ਯਾਰ ਇਹ ਕੋਈ ਚੰਗੀ ਮੱਤ ਹੈ ਲਾਈਵ ਆਉਣ ਦਾ? ਚੰਗੇ ਘਰਾਂ ਦੀ ਜਨਾਨੀਆਂ ਤਾਂ ਗਲੀ 'ਚ ਖੜ ਕੇ ਕਿਸੇ ਨਾਲ ਗੱਲ ਨਹੀਂ, ਫਾਲਤੂ ਮੂੰਹ ਨਹੀਂ ਲਾਉਂਦੀਆਂ ਕਿ ਯਾਰ ਐਵੇਂ ਕਿਸੇ ਨੂੰ ਬੁਲਾ ਲਿਆ, ਅਗਲਾ ਗਲਤ ਸਮਝੂਗਾ। ਇਹ ਆ ਕੇ ਮੁੰਡਿਆਂ ਨਾਲ ਲਾਈਵ ਹੁੰਦੀ ਹੈ। ਮੈਂ ਨਾ ਕਿਤੇ ਲਾਈਵ, ਮੈਂ ਨਾ ਉਹਦੀ ਵੀਡੀਓ ਨਹੀਂ ਬਣਾਈ ਸੀਗੀ, ਇਹ ਨਾ ਲਾਈਵ ਬੈਠੀ ਸੀਗੀ, ਤਿੰਨ, ਦੋ ਪਤਾ ਨਹੀਂ ਤਿੰਨ ਮੁੰਡੇ ਸੀਗੇ, ਲਾਈਵ ਬੈਠੀ ਸੀਗੀ ਇਹ ਤੇ ਉੱਥੇ ਗੱਲ ਕਰ ਰਹੀ ਸੀਗੀ ਕਿ ਮੁੰਡਾ ਕਹਿ ਰਿਹਾ ਸੀਗਾ ਕਿ ਹਾਂ, ਲੋਕੀ ਤੁਹਾਡੇ ਸਿਰ ਤੋਂ ਖਾਂਦੇ, ਫੇਮ ਭਾਲਦੇ ਆ, ਇਹ ਉਹ ਫਲਾਣਾ ਢਮਕਾਣਾ। ਤੇ ਇਹ ਵਹੀ ਕਰਕੇ ਰਾਤ ਦੇ 10-11 ਵਜੇ ਦਾ ਮੈਨੂੰ ਲੱਗਦਾ ਟਾਈਮ ਸੀਗਾ ਇੰਸਟਾਗ੍ਰਾਮ ਤੇ, ਤੇ ਮੈਂ ਨਾ ਉੱਥੇ Reply ਕੀਤਾ, ਆਪਣੀ ਦੂਸਰੀ ਆਈਡੀ ਤੋਂ Reply ਕੀਤਾ ਨਾ, ਮੈਨੂੰ ਬਲੌਕ ਕਰ ਦਿੱਤਾ ਉਸ ਆਈਡੀ ਤੋਂ, ਕਿਉਂਕਿ ਮੈਂ ਮੁੰਡੇ ਨੂੰ ਕਮੈਂਟ ਕੀਤਾ ਸੀਗਾ ਤੇ ਉਹਨੇ ਮੈਨੂੰ ਨਾਲ ਹੀ, ਮੁੰਡਾ ਲਾਈਵ ਹੋਇਆ ਸੀਗਾ, ਉਹਦੇ ਨਾਲ ਹੀ ਸ਼ਾਇਦ ਜੁੜੀ ਹੋਈ ਸੀਗੀ ਲਾਈਵ ਦੇ ਵਿੱਚ, ਤਾਂ ਮੈਂ ਦੇਖਿਆ ਲਾਈਵ ਹੈ, ਮੈਂ ਓਪਨ ਕਰ ਲਿਆ। ਜਦੋਂ ਹੀ ਮੈਂ ਕਮੈਂਟ ਕੀਤਾ, ਇਹਨੇ ਨਾਲ ਹੀ ਮੈਨੂੰ ਬਲੌਕ ਕਰ ਦਿੱਤਾ ਉੱਥੋਂ ਕਿ ਇਹਨੇ ਕਮੈਂਟ ਕਰ ਦਿੱਤਾ। ਮਤਲਬ ਕਿ ਕੋਈ ਵੀ ਬੰਦਾ ਯਾਰ ਇਦਾਂ ਕੋਈ ਨਹੀਂ ਲਾਈਵ।
ਇਹ ਰੋਸਟ ਕਰਨ ਵਾਲੇ ਨੂੰ ਮਿਲਦਾ ਕੀ ਹੈ?
ਪਤਾ ਨਹੀਂ ਵੀਰੇ।
ਅਸਲ 'ਚ ਮੈਨੂੰ ਲੱਗਦਾ ਵਿਊਜ਼ ਮਿਲਦੇ ਆ, ਵਿਊ ਲੈਣੇ ਆ ਵੀ ਮੰਨ ਲਓ ਵੀ ਆਪ ਤਾਂ ਕੁਝ ਉਹਨਾਂ ਉਹ ਕਰ ਨਹੀਂ ਸਕਦੇ ਹੁੰਦੇ ਤੇ ਤੁਹਾਡਾ ਨਾਂ ਲੈ ਕੇ। ਹਾਂ।
ਵੀਰੇ, ਮੈਂ ਤੁਹਾਨੂੰ
ਹੋਰ YouTube ਕਿਆ ਦਿੰਦੀ ਹੈ? ਕਿਆ ਦਿੰਦੀ ਹੈ ਹੋਰ YouTube? Views ਕਰਨ ਵਾਲਿਆਂ ਨੂੰ ਕੀ ਦਿੰਦੀ ਹੈ? ਰੋਸਟ ਕਰਨ ਵਾਲਿਆਂ ਨੂੰ ਕੀ ਦਿੰਦੀ ਹੈ? ਤੂੰ ਕਿੱਥੇ ਬੈਠਾ ਪਿਆ? ਇਹ ਪੱਤਰਕਾਰੀ ਹੈ? ਫਿਰ ਕਹਿਣਾ ਸਾਡੇ ਤੇ ਸਵਾਲ ਚੱਕ ਲਿਆ, ਸਾਡੇ ਤੇ ਸਵਾਲ ਚੱਕ ਲਿਆ। ਤੁਸੀਂ ਵੀ ਚੱਜ ਦੇ ਬੰਦੇ ਨੂੰ ਤਾਂ ਤੁਸੀਂ ਕਦੇ ਪੁੱਛਣਾ ਨਹੀਂ ਹੈ, ਹਾਂ ਵੀ ਤੇਰੇ ਘਰ 'ਚ ਕੀ ਮੁਸ਼ਕਿਲ ਹੈ, ਤੂੰ ਕੀ ਕੀਤਾ। ਲੇਕਿਨ ਇਹ ਜਿਹਿਆਂ ਨੂੰ ਚੱਕ ਲੈਣਾ। ਇਹ ਵਿਚਾਰੇ ਅੱਜ ਦੇ ਟਾਈਮ ਦੇ ਵਿੱਚ ਜਿੱਥੇ ਬੰਦਾ ਰਹਿੰਦਾ, ਮੈਨੂੰ ਨਹੀਂ ਪਤਾ ਇਹ ਕੌਣ ਹੈ ਕੌਣ ਨਹੀਂ ਹੈ, ਆਪਦੇ ਘਰ ਤੋਂ ਹੀ ਨਾ ਅਗਲੇ ਘਰ ਨੂੰ ਪੁੱਛ ਲਈ ਕਿ ਉਹਦੇ ਘਰ 100 ਦਿੱਕਤਾਂ ਹੋਣੀਆਂ, ਲੇਕਿਨ ਉਹਨਾਂ ਬਾਰੇ ਨਹੀਂ ਤੁਸੀਂ ਦੱਸਣਾ। ਇਹਨਾਂ ਨੂੰ ਲੱਭਣਾ ਭਾਲੂ ਵਰਗੇ ਕੱਪੜੇ ਪਾ ਕੇ ਬੇਅਕਲ ਜਨਾਨੀ ਬੈਠੀ ਪਈ ਹੈ ਇੱਥੇ, ਇੱਕ ਸੜਿਆ ਜਿਹਾ ਸੂਟ ਪਾਉਂਦੀ, ਮੈਨੂੰ ਇੰਨਾ ਗੰਦਾ ਲੱਗਦਾ ਨਾ ਇਹਦਾ ਸੂਟ ਇਹ। ਰੋਸਟਰਾਂ ਨੂੰ ਕੀ ਦਿੰਦੇ ਆ? ਤੂੰ ਵੀ ਤਾਂ ਵਿਊ ਲੈਣ ਨੂੰ ਬੈਠਾ ਪਿਆ, ਤੂੰ ਹੋਰ ਕਿਉਂ ਬੈਠਾ ਪਿਆ?
ਭੈਣ ਦੇ ਮਸ਼ਹੂਰ ਬਹੁਤ ਕਰਦੇ ਆ।
ਹੋਰ ਬਟਰਾਂ ਵਾਲੇ ਚੌਲ, ਚੌਲਾਂ ਵਾਲੀ ਫੈਕਟਰੀ ਨੂੰ ਮੈਨੂੰ ਇਨਾਮ ਦੇਣਾ ਚਾਹੀਦਾ। ਉਹ ਆ ਗਏ।
ਸਰਕਾਰ ਨੂੰ ਉਹ ਹੋਣਾ ਚਾਹੀਦਾ ਮੈਨੂੰ ਲੱਗਦਾ ਵੀ ਜਿਹੜਾ ਝੋਨਾ
ਹੁਣ ਸਰਕਾਰ ਵੀ ਇਹਨੂੰ ਦੇਵੇ ਪੈਸੇ। ਮੈਂ ਤਾਂ ਕਹਿੰਦੀ ਇਹ ਜਨਾਨੀ ਰੱਜ ਨਹੀਂ ਸਕਦੀ, ਇਹਨੇ ਪੂਰਾ ਇੰਡੀਆ ਹੀ ਖਾ ਜਾਣਾ ਜਿਸ ਹਿਸਾਬ ਨਾਲ ਲੱਗੀ ਹੋਈ ਆ। ਹੁਣ ਸਰਕਾਰ ਤੋਂ ਵੀ ਇਹਨੂੰ ਚਾਹੀਦਾ ਹੈ ਕਿ ਮੈਂ ਚੌਲਾਂ ਨੂੰ ਪ੍ਰਮੋਟ ਕੀਤਾ ਨਾ, ਤੇਰੇ ਤੋਂ ਪਹਿਲਾਂ ਦੁਨੀਆ ਚੌਲ ਨਹੀਂ ਖਾਧੀ, ਸਾਨੂੰ ਤਾਂ ਪਤਾ ਹੀ ਨਹੀਂ ਚੌਲ ਕੀ ਹੁੰਦੇ ਸੀ, ਤਾਂ ਪਲਾਸਟਿਕ ਚੱਬਦੇ ਰਹਿੰਦੇ ਸੀਗੇ। ਹੁਣ ਸਾਨੂੰ ਪਤਾ ਲੱਗਿਆ, ਹਾਏ ਹਾਏ, ਇਹਨੇ ਦੱਸਿਆ ਕਿ ਚੌਲ ਨਾਮ ਦੀ ਵੀ ਚੀਜ਼ ਹੁੰਦੀ। ਓ ਯਾਰ, ਇਹ ਕਿਹੜਾ ਪੱਤਰਕਾਰ ਹੈ? ਉਹ ਭਰਾਵਾ, ਤੇਰੇ ਕੋਲ ਕੋਈ ਡਿਗਰੀ, ਡਿਪਲੋਮਾ ਕੁਝ ਕੀਤਾ ਹੋਇਆ ਕਿ ਵੈਸੇ ਹੀ ਮਾਈਕ ਲਾ ਕੇ ਬੈਠ ਗਿਆ ਤੂੰ? ਸਾਡੇ ਵਰਗਾ ਬੋਲੇ ਤਾਂ ਉਹਨਾਂ ਤੇ ਮਿੰਟ ਵਿੱਚ ਐਲੀਗੇਸ਼ਨ ਚੱਕੇ ਜਾਂਦੇ। ਆਹ ਪੋਡਕਾਸਟਰ ਕੁਝ ਵੀ ਕੁਐਸਚਨ ਕਰ ਜਾਣ, ਇਹਨਾਂ ਨੂੰ ਕੋਈ ਆ ਕੇ ਪੁੱਛਦਾ ਨਹੀਂ ਕਿ ਤੁਸੀਂ ਬੋਲਦੇ ਕੀ ਹੋ। ਸਰਕਾਰ ਨੂੰ ਵੀ ਦੇਣਾ ਚਾਹੀਦਾ ਹੈ, ਕਿਸਾਨਾਂ ਨੂੰ ਵੀ ਦੇਣਾ ਚਾਹੀਦਾ, ਨਾਲ ਦੀ ਨਾਲ ਸਭ ਦੇਣ ਇਹਨੂੰ। ਇਹ ਨਹੀਂ ਕਿਤਾ ਕਿ ਭੈਣੇ ਤੂੰ ਅੱਜ ਦਿਨ ਤੱਕ ਇੰਨੇ ਪੈਸੇ ਕਮਾਨੀ ਹੈ ਕਿ ਤੂੰ ਕਿਸੇ ਦੁੱਖ ਦਰਦ ਕਿਸੇ ਦਾ ਵੰਡਿਆ, ਤੂੰ ਕਦੇ ਕਿਸੇ ਨੂੰ ਕੁਝ ਦਿੱਤਾ ਹੈ? ਪਰ ਨਹੀਂ, ਇਹਨੂੰ ਦੇਣ ਸਾਰੇ ਬਸ।
ਵੀ ਤੁਹਾਡਾ ਸਾਥ ਦੇਣਾ ਚਾਹੀਦਾ।
ਕਿਸਾਨ ਵੀਰੋ, ਮੈਂ ਤੁਹਾਡੇ ਚੌਲ ਪ੍ਰਮੋਟ
ਨਾ ਕਰ, ਤੂੰ ਨਹੀਂ ਪ੍ਰਮੋਟ ਕਰਦੀ ਨਾ ਤਾਂ ਹੀ- ਤੂੰ ਜਦੋਂ ਦੇ ਪ੍ਰਮੋਟ ਕਰਨ ਲੱਗੀ ਤੇ ਵਿਚਾਰੇ ਧਰਨੇ ਤੇ ਬੈਠੇ ਹੋਏ। ਤੂੰ ਛੱਡ ਦੇ ਫਨ, ਤੂੰ ਮਨਹੂਸ ਆ, ਤੂੰ ਛੱਡ ਦੇ ਪ੍ਰਮੋਟ ਕਰਨੇ। ਇਹ ਤੇ ਵਿਚਾਰਾ ਦਾ ਕਦੋਂ ਦਾ ਧਰਨਾ ਲੱਗਿਆ ਹੋਇਆ ਯਾਰ। ਮੈਨੂੰ ਸੱਚੀ ਇੰਨਾ ਤਰਸ ਆਂਦਾ ਨਾ ਦੇਖ ਕੇ। ਇਹ ਲੱਗੀ ਹੋਈ ਵੱਡੀ, ਕਦੇ ਆ ਕੇ ਇੱਥੇ ਬੈਠੀ ਹੈ, ਕਦੇ ਦੇਖਿਆ ਕਦੇ ਕਿੱਥੇ ਧਰਨਾ ਲੱਗਿਆ ਹੋਇਆ? ਲੱਗੀ ਹੋਈ ਚੋਲਾਂ ਦੀ।
ਮੈਨੂੰ ਸਪੋਰਟ ਕਰਨਾ ਚਾਹੀਦਾ।
ਹਰ ਬੰਦੇ ਕੋਲੋਂ ਇਹਨੂੰ ਸਪੋਰਟ ਚਾਹੀਦੀ, ਹਰ ਬੰਦੇ ਕੋਲੋਂ, ਕਿਸਾਨਾਂ ਕੋਲੋਂ, ਸਰਕਾਰ ਕੋਲੋਂ, ਬਾਹਰ ਰਹਿੰਦੇ, ਇੰਡੀਆ 'ਚ ਰਹਿੰਦੇ, ਇੰਡਸਟਰੀਆਂ ਵਾਲੇ, ਹਰ ਬੰਦੇ ਦੇ ਕੋਲੋਂ ਇਹਨੂੰ ਸਪੋਰਟ ਚਾਹੀਦੀ ਹੈ। ਬਸ ਜੇ ਇਹਨਾਂ ਨੂੰ ਪੁੱਛ ਲਓ ਨਾ ਕਿ ਤੁਸੀਂ ਵੀ ਪੈਸੇ ਕਮਾਉਂਦੇ, ਕਿਆ ਤੁਸੀਂ ਜਿਹੜੇ ਤੁਹਾਡੇ ਤੋਂ ਥੱਲੇ ਲੈਵਲ ਦੇ ਲੋਕੀ, ਤੁਸੀਂ ਕਦੇ ਉਹਨਾਂ ਦੀ ਮਦਦ ਕੀਤੀ? ਕਦੇ ਇਹਨਾਂ ਨੇ 1 ਰੁਪਈਆ ਵੀ ਦਿੱਤਾ ਹੋਵੇ ਨਾ, ਤਾਂ ਮੇਰਾ ਨਾਂ ਬਦਲ ਦਿਓ ਮੇਰਾ।
ਜਿੰਨੇ ਵੱਧ ਚੱਲਣਗੇ, ਉਨੇ ਵੱਧ ਮੰਗ ਹੋਊਗੀ।
ਹਾਂ, ਬੋਰੀ ਸੁੱਟ ਕੇ ਜਾਓ ਮੇਰੇ ਘਰੇ ਚੌਲਾਂ ਦੀ।
ਸੱਟੋ ਇਹਦੇ ਘਰ ਬੋਰੀਆਂ, ਕਣਕ ਦੀਆਂ ਬੋਰੀਆਂ ਸੱਟੋ, ਚੌਲਾਂ ਦੀਆਂ ਬੋਰੀਆਂ ਸੱਟੋ ਭਾਈ। ਇਹ ਗਰੀਬਣੀ ਹੈ, ਇਹਦੇ ਕੋਲ ਕੁਝ ਵੀ ਨਹੀਂ ਹੈ। ਕੀ ਗੱਲ, ਦਿੱਤੇ ਨੇ ਅਰਮਾਨ ਮਲਿਕ ਨੇ ਚੌਲਾਂ ਦੀ ਬੋਰੀ ਤੈਨੂੰ? ਗਈ ਤੇ ਸੀਗੀ ਉੱਥੇ, ਲਿਆਂਦੀ ਜ਼ੀਰਕਪੁਰ ਤੋਂ ਚੌਲਾਂ ਦੀ ਬੋਰੀ ਭਰ ਕੇ, ਲੱਗੀ ਹੋਈ ਚੌਲਾਂ ਦੀ।
ਵਿਊ ਲੈਣ ਦੇ ਚੱਕਰਾਂ 'ਚ ਇੰਨੇ ਕੁ ਦੁਨੀਆ ਪੱਥਰ ਬਣ ਗਈ ਇਨਸਾਨਾਂ ਤੋਂ ਵੀ ਉਹ ਉਹਨਾਂ ਨੂੰ ਨਹੀਂ ਬਖਸ਼ਦੇ। ਤੁਸੀਂ ਕਾਹਦੇ ਰੋਸਟਰ ਹੋ ਤੁਸੀਂ? ਕੀ ਤੁਹਾਡੀ ਜ਼ਿੰਦਗੀ ਹੈ ਤੇ ਕੀ ਤੁਹਾਡਾ ਜਜ਼ਬਾਤ ਹੋਣਗੇ ਵੀ ਜਿਹੜੇ ਤੁਸੀਂ ਉਸ ਹਸਤੀ
कहाँ थे प्रभु आप, कहाँ थे? आपके ज्ञान की प्राप्ति हमें इतनी देर से हुई कि हम पाप की नाव में बैठ गए। अब वहां से हम वापस नहीं आ सकते। क्षमा करें प्रभु, हमें क्षमा करें। ਵੱਡਾ ਆਇਆ ਰੋਸਟਰਾਂ ਨੂੰ ਬੋਲਣ ਵਾਲਾ। ਤੂੰ ਕੀ ਕਰ ਰਿਹਾ ਇੱਥੇ ਬੈਠਾ ਹੋਇਆ? ਤੂੰ ਕਦੇ ਪੁੱਛਿਆ ਕਿ ਤੇਰੀ ਲੋਕਾਂ ਨੇ ਇੰਨੀ ਮਦਦ ਕੀਤੀ ਹੈ, ਤੂੰ ਹੁਣ ਤੱਕ ਤੂੰ ਕੋਈ ਸਟਾਰਟਅਪ ਆਪਣਾ ਕੀਤਾ ਕਿ ਨਹੀਂ ਕੀਤਾ? ਬਸ ਸਰਕਾਰਾਂ ਪੈਸੇ ਦੇ ਦੇਣ, ਲੋਕੀ ਇਹਨੂੰ ਪੈਸੇ ਦੇ ਦੇਣ। ਬੇਚਾਰੀ ਦੀ ਬ੍ਰੈਸਟ ਸਰਜਰੀ ਹੋਈ ਸੀ ਨਾ।
ਤੁਹਾਡੀ ਜ਼ਿੰਦਗੀ ਹੈ ਤੇ ਕੀ ਤੁਹਾਡਾ ਜਜ਼ਬਾਤ ਹੋਣਗੇ ਵੀ ਜਿਹੜੇ ਤੁਸੀਂ ਉਸ ਹਸਤੀ ਨੂੰ ਵੀ ਨਹੀਂ ਬਖਸ਼
ਬਹੁਤ ਅੱਛੇ ਜਜ਼ਬਾਤ ਹੈ ਸਾਡੇ, ਸਾਡੀ ਜ਼ਿੰਦਗੀ ਵੀ ਬਹੁਤ ਵਧੀਆ ਹੈ ਤੇ ਸਾਡੇ ਜਜ਼ਬਾਤ ਜਿਹੜੇ ਆ ਨਾ, ਉਹ ਬਹੁਤ ਅੱਛੇ ਹੈ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸਾਡੇ ਘਰ ਦੇ ਵਿੱਚ ਨਚਾਰ ਜੰਮਣ ਕੱਲ੍ਹ ਨੂੰ। ਅਸੀਂ ਨਹੀਂ ਚਾਹੁੰਦੇ ਸਾਡੇ ਘਰ ਦੀਆਂ ਜਨਾਨੀਆਂ ਇੱਥੇ ਆਨਲਾਈਨ ਰਾਤ ਨੂੰ ਮੁੰਡਿਆਂ ਨਾਲ ਲਾਈਵ ਹੋ ਕੇ ਬਹਿਣ। ਅਸੀਂ ਨਹੀਂ ਚਾਹੁੰਦੇ ਆ ਕਿ ਲਾਈਵ ਹੋ ਕੇ ਪੈਸੇ ਮੰਗਣ ਵੀ ਹੈਲੋ ਵੀਰੇ, ਦੇ ਦਿਓ ਸੁਪਰ thanks ਦੇ ਵਿੱਚ ਪੈਸੇ। ਅਸੀਂ ਨਹੀਂ ਇਹ ਸਭ ਕੁਝ ਚਾਹੁੰਦੇ। ਠੀਕ ਹੈ, ਆਪਣੀ ਮਿਹਨਤ ਨਾਲ ਵਾਈਟੀ ਜੋ ਦਿੰਦੀ ਹੈ, it's okay, ਪਰ ਅਸੀਂ ਨਹੀਂ ਚਾਹੁੰਦੇ ਕੋਈ ਹੱਥ ਫੈਲਾ ਕੇ ਉੱਤੇ ਪੈਸੇ ਮੰਗੇ।
ਬਖਸ਼ਦੇ ਜਿਹੜੀ ਇਸ ਦੁਨੀਆ ਤੇ ਨਹੀਂ। ਪਰ ਮੈਨੂੰ ਲੱਗਦਾ ਇਨਸਾਨ ਤਾਂ ਨਹੀਂ ਹੋ ਸਕਦੇ, ਤਾਂ ਹੈਵਾਨ ਹੀ ਇੱਕ ਤਰੀਕੇ ਦੇ ਨਾਲ ਕਹੀਏ ਵੀ ਆਪ ਉਹਨਾਂ ਲਈ।
ਹੈਵਾਨ ਹੈ ਅਸੀਂ, ਅਸੀਂ ਇਨਸਾਨ ਹੈ ਨਾ, ਸਾਡੇ ਚ ਇਨਸਾਨੀਅਤ ਜਿੰਦਾ ਹੈ, ਤਾਂ ਹੀ ਇੱਥੇ ਬਹਿ ਕੇ ਬੋਲਣ ਦੀ ਨਾ ਆਪਣੀ ਹਿੰਮਤ ਰੱਖਦੇ ਹਾਂ ਅਸੀਂ ਬੋਲਣ ਦੀ। ਤੁਹਾਡੇ ਲੇਖਾ ਨਹੀਂ ਜਾ ਕੇ ਇਹਨਾਂ ਨੂੰ ਫੜ ਕੇ ਇਹਨਾਂ ਦੀ ਚਮਚਾਗਿਰੀ ਕਰਦੇ ਆ। ਜੇ ਐਡੀ ਇਹ ਹੈ ਨਾ, ਇੱਕ ਵਾਰੀ ਗੱਲ ਕਰੇ ਆ ਕੇ। ਵੱਡੀ ਆਈ ਹੈ। ਹੈਂ, ਚਮਚਾਗਿਰੀ ਕਰ ਲਓ ਬਸ। ਚੱਕਿਆ ਕੋਈ ਮੂੰਹ ਚੱਕੇ ਜਿੰਨੇ ਵੀ ਇੰਟਰਵਿਊ ਵਾਲੇ, ਜਿੰਨੇ ਵੀ ਕਹਿੰਦੇ ਘਰੋਂ ਕੱਢੇ ਹੋਏ, ਨਸੇ ਹੋਏ, ਵਿਹਲੜ ਸਿਰੇ ਦੇ, ਬੇਰੋਜ਼ਗਾਰ ਵਿਹਲੜ ਕਹਿ ਲਓ, ਬੇਸ਼ਰਮ ਕਹਿ ਲਓ, ਲਾਮੇ ਤੁਹਾਡੇ ਵਰਗੇ ਤਾਂ ਪੋਡਕਾਸਟ ਕਰਨ ਪਹੁੰਚਦੇ ਆ, ਸਾਡੇ ਵਰਗੇ ਨਹੀਂ ਜਾਂਦੇ। ਅਸੀਂ ਉਹਨਾਂ ਦੇ ਖਿਲਾਫ ਹੀ ਬੋਲਦੇ ਆ। ਇਨਸਾਨ ਨਹੀਂ ਹੈ। ਉਹੀ ਹੈ ਨਾ, ਜਿਹੜਾ ਚੱਜ ਦਾ ਕੰਮ ਕਰੇ ਉਹਦੀ ਤੁਸੀਂ ਵੈਸੇ ਹੀ ਆਵਾਜ਼ ਦਬਾ ਦਿਓ। ਪੋਡਕਾਸਟ ਵਿੱਚ ਜ਼ਰੂਰੀ ਤਾਂ ਨਹੀਂ ਸੀ ਕਿ ਰੋਸਟਰਾਂ ਦੀ ਗੱਲ ਕਰਨੀ, ਪਰ ਨਹੀਂ ਕਰਨੀ ਹੈ, ਕਿਉਂਕਿ ਫਿਰ ਵਿਊਜ਼ ਕਿੱਥੋਂ ਆਣੇ ਹੈ? ਹੁਣ ਮੈਂ ਵੀ ਤੈਨੂੰ ਇਹ ਕਹਿੰਦੀ ਕਿ ਵਿਊਜ਼ ਕਿੱਥੋਂ ਆਣੇ? ਰੋਸਟਰਾਂ ਤੋਂ ਹੀ ਆਣੇ ਆ ਨਾ। ਠੀਕ ਹੈ ਭਰਾਵਾ, ਤੇਰਾ ਕੰਮ ਹੈ, ਕੰਮ ਨੂੰ ਉਹ ਮੱਕੜ ਸਾਹਿਬ ਕਰਦੇ ਆ, ਕਿੰਨਾ ਵਧੀਆ ਕਰਦੇ ਆ ਉਹ।
ਸਿੱਖਿਆ ਕਰੋ ਕੁਛ ਜਿਹੜੇ ਚੰਗਾ ਕੰਮ ਕਰਦੇ ਆ। ਇਹ ਨਹੀਂ ਕਿ ਇਹਨਾਂ ਦੀ ਚਮਚਾਗਿਰੀ ਕਰਨੀ ਕਿ ਠੀਕ ਹੈ, ਇੰਨਾ ਆਪਣਾ ਲੈਵਲ ਵੀ ਨਹੀਂ ਡਾਊਨ ਕਰੋ ਕਿ ਤੁਹਾਨੂੰ ਕੋਈ ਵੀ ਆ ਕੇ ਪੈਰ ਦੇ ਥੱਲੇ ਕੁਚਲ ਕੇ ਚਲਾ ਜਾਏ। ਆਪਣਾ ਇੱਕ ਨਾ ਸਟੈਂਡਰਡ ਰੱਖੀਦਾ ਹੁੰਦਾ ਹੈ।
ਹੈਵਾਨ ਹੀ ਇੱਕ ਤਰੀਕੇ ਦੇ ਨਾਲ ਕਹੀਏ ਵੀ ਆਪ ਉਹਨਾਂ ਲਈ ਪੈਸਾ ਸਭ ਕੁਝ ਹੈ ਤੇ ਉਹ ਆਪਦੇ ਮਾਪਿਓ ਨਾਲ ਵੀ
ਹਾਂ, ਪੈਸਾ ਸਭ ਕੁਝ ਹੈ, ਬਹੁਤ ਪੈਸਾ ਆ ਰਿਹਾ ਸਾਨੂੰ, ਇੰਨਾ ਪੈਸਾ ਆ ਰਿਹਾ, ਮੈਂ ਤਾਂ ਕਹਿੰਦੀ ਕੋਈ ਹਿਸਾਬ ਹੀ ਨਹੀਂ ਹੈ ਪੈਸੇ ਦਾ। ਮੰਮੀ।
ਕੀ ਹੈ?
ਕੀ ਬਣਾਇਆ ਅੱਜ ਖਾਣੇ ਦੇ ਵਿੱਚ?
ਦਾਲ, ਰਾਜਮਾ ਦੀ ਦਾਲ।
ਯਾਰ, ਮੈਂ ਨਹੀਂ ਖਾਣੇ ਰਾਜਮਾ ਦਾਲ, ਰੋਜ਼ ਨਾ ਬਣਾਇਆ ਕਰੋ, ਮੈਨੂੰ ਪਨੀਰ ਦੀ ਸਬਜ਼ੀ ਬਣਾ ਕੇ ਦਿਓ।
ਛਿੱਤਰ ਨਾ ਖਾ ਲਈ ਮੇਰੇ ਕੋਲੋਂ।
ਬੈਗਨ।
ਸਬਜ਼ੀ ਬਣਾ ਲਓ, ਨਹੀਂ ਤਾਂ ਮੈਂ ਵੀ ਤੁਹਾਡਾ ਰੋਸਟ ਕਰ ਦੇਣਾ ਹੈ। ਰੋਸਟਰ ਬਹੁਤ ਖਰਾਬ ਹੁੰਦੇ ਆ, ਮੈਂ ਵੀ ਬਹੁਤ ਖਰਾਬ ਹੈ, ਮੈਂ ਰੋਸਟ ਕਰ ਦੂੰਗੀ, ਫਿਰ ਦੇਖ ਲਓ ਮੈਨੂੰ ਕਿੰਨੇ ਬੰਦੇ ਦੇਖਦੇ ਆ।
ਦਫਾ ਹੋ।
ਪੋਡਕਾਸਟਰ ਸਾਹਿਬ, ਅਸੀਂ ਇਦਾਂ ਹੀ ਬੋਲਦੇ ਆਪਣੇ ਘਰਦਿਆਂ ਨੂੰ। ਜੇ ਸਾਡੇ ਘਰ ਦੇ ਕਹਿੰਦੇ ਆ ਕਿ ਤੁਹਾਨੂੰ ਇਹ ਚੀਜ਼ ਨਹੀਂ ਲੈ ਕੇ ਦੇਣੀ, ਤਾਂ ਅਸੀਂ ਬੋਲਦੇ ਆ, ਸੋਚ ਲਓ, ਰੋਸਟ ਕਰ ਦਾਂਗੇ। ਕੁਛ ਵੀ ਪੈਸਾ ਹਿੱਲ ਲਿਆ। ਉਹ ਯਾਰ, ਤੁਹਾਨੂੰ ਸਾਡੀਆਂ ਗੱਲਾਂ ਤੁਹਾਡੇ ਦਿਮਾਗ 'ਚ ਨਹੀਂ ਆ ਕੇ ਪਹੁੰਚਦੀਆਂ? ਇੰਨਾ ਪਿੱਟ ਪਿੱਟ ਕੇ ਹੰਬ ਗਏ ਆ। ਅੱਜ ਅਗਰ 10, 15, 20, 50 ਰਿਐਕਸ਼ਨ ਵਾਲੇ ਜਾਂ ਰੋਸਟਰ ਆ ਗਏ ਨਾ, ਤਾਂ ਉਹਨਾਂ ਨੇ ਇਹਨਾਂ ਨੂੰ ਹਜ਼ਾਰਾਂ ਦੇ ਲਾਈਫ ਦਾ ਜੀਣਾ ਹਰਾਮ ਕੀਤਾ ਪਿਆ ਹੈ। ਮਤਲਬ ਇੰਨੇ ਜ਼ਿਆਦਾ ਓਫੈਂਡ ਹੋ ਗਏ ਨਾ ਰੋਸਟਰਸ ਦੇ ਕੋਲ, ਰਿਐਕਸ਼ਨ ਵਾਲਿਆਂ ਕੋਲ, ਕਿ ਹਾਂ, ਇਹ ਕਿਉਂ ਬੋਲਦੇ ਐ? ਕਿਉਂਕਿ ਉਹ ਨਾ ਹੁਣ ਲੋਕੀ ਸਮਝਣ ਲੱਗ ਪਏ ਆ। ਲੋਕਾਂ ਨੇ ਨਾ ਉਸ ਟਾਈਮ ਇਹਨਾਂ ਨੂੰ ਫੋਲੋ ਕਰ ਲਿਆ, ਕਿਉਂਕਿ ਉਸ ਟਾਈਮ ਨਵਾਂ ਨਵਾਂ ਸੀਗਾ ਤੇ ਲੋਕਾਂ ਨੂੰ ਨਹੀਂ ਇੰਨਾ ਸੀਗਾ, ਲੋਕਾਂ ਨੇ ਉਸ ਟਾਈਮ ਇਹਨਾਂ ਨੂੰ ਫੋਲੋ ਕਰ ਲਿਆ, ਸਬਸਕ੍ਰਾਈਬ ਕਰ ਲਿਆ। ਤੇ ਹੁਣ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਦੁਨੀਆ ਕਿਵੇਂ ਬੇਵਕੂਫ ਬਣਾਉਂਦੀ ਹੈ। ਤੇ ਹੁਣ ਇਹਨਾਂ ਨੂੰ ਰੋਸਟਰਾਂ ਤੋਂ ਇਦਾਂ ਨਹੀਂ ਕੋਈ ਪ੍ਰੋਬਲਮ ਹੋ ਰਹੀ ਕਿ ਅਸੀਂ ਬੋਲਦੇ ਆ ਇਹਨੂੰ ਪ੍ਰੋਬਲਮ। ਇਹਨਾਂ ਨੂੰ ਪ੍ਰੋਬਲਮ ਇਹ ਹੈ ਕਿ ਅਗਰ ਲੋਕੀ ਇਹਨਾਂ ਤੋਂ ਸੁਣਦੇ ਆ, ਮਤਲਬ ਸਾਡੀ ਰਿਐਲਿਟੀ ਇਹ ਸਾਹਮਣੇ ਲਿਆਂਦੇ ਆ, ਤੇ ਲੋਕੀ ਫਿਰ ਇਹਨਾਂ ਵਾਲੀ ਸਾਈਡ ਸਿੰਪਥੀ ਨਹੀਂ ਜਾਂਦੀ, ਇਸ ਕਰਕੇ ਇਹਨਾਂ ਨੂੰ ਮਿਰਚਾਂ ਲੱਗਦੀਆਂ। ਉਹ ਇੱਕ ਕਿਹੜੀ ਰੀਲ ਸੀਗੀ, ਉਹ ਮੈਂ ਰੀਲ ਲਗਾਉਂਦੀ ਆ, ਦੇਖਿਓ।
ਵੀਰੇ ਦੀ ਗੱਲ ਕਰਦੀ ਸੀ, ਵੀਰੇ ਨੂੰ।
हेलो, नमस्ते, कैसे हैं आप सब लोग? तो भाई सब्सक्राइब कर दो हमारी बहन का।
Thank you, thank you ਵੀਰੇ। ਤੇ ਵੀਰੇ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਮੈਨੂੰ।
तो भाई अभी जो हमारी बहन है ना, व्लॉगिंग करती है अच्छी, मैं चाहता हूँ सब्सक्राइब कर दो। और सबसे बड़ी बात क्या ना, बहुत अच्छी बहन है हमारी। अभी हम व्लॉगिंग सिखा रहा हूँ इनको थोड़ी थोड़ी। ਇੱਥੇ ਆ ਜਾਇਆ ਕਰੋ, ਜਦ ਲੱਗੇ ਨਾ ਵਲੌਗ ਨਹੀਂ ਚੱਲ ਰਿਹਾ, ਇੱਥੇ ਆ ਜਾਇਆ ਕਰੋ।
ਕਹਿਤਾ ਅਰਮਾਨ ਮਲਿਕ ਨੇ ਕਿ ਤੇਰੇ ਵਿਊਜ਼ ਨਾ ਆਣਗੇ ਨਾ ਤਾਂ ਜੀ। ਵੈਸੇ ਭਰਾ ਇਹਦੇ ਕੋਲ ਵਾਧੂ ਵਿਊਜ਼ ਆਉਂਦੇ ਤੇ ਜ਼ੀਰਕਪੁਰ 'ਚ ਧੱਕੇ ਖਾਂਦਾ ਫਿਰਦਾ, ਇਹ ਜਨਾਨੀਆਂ ਇੱਥੇ ਧੱਕੇ ਖਾਂਦੀਆਂ ਫਿਰਦੀਆਂ ਰਹਿੰਦੀਆਂ ਨੇ। ਹਾਂ, 50 ਵਾਰੀ ਮੈਨੂੰ ਟੱਕਰਦੀਆਂ ਐ। ਤੂੰ ਵੀ ਇਹਨਾਂ ਦੇ ਨਾਲ ਹੀ ਮਿਲ ਜਾ, ਵਾਧੂ ਹੈ ਕੰਟੈਂਟ ਇਹਨਾਂ ਕੋਲ। ਅੱਗੇ ਪੰਜਾਬੀਆਂ ਤੋਂ ਛਿੱਤਰ ਖਾਂਦੀ ਸੀਗੀ, ਫਿਰ ਹਿੰਦੀ ਵਾਲਿਆਂ ਤੋਂ ਖਾ ਲਈ, ਉਧਰ ਫਿਰ ਹਿੰਦੀ ਵਿੱਚ ਗਾਲਾਂ ਖਾਈ ਕਿ ਇਹ ਕਿੱਥੋਂ ਫੜ ਕੇ ਲਿਆਂਦੀ ਹੈ। ਕੀ ਕਰੀਏ ਯਾਰ, ਕੀ ਕਰੀਏ? ਓਕੇ ਗਾਇਸ, ਸੋ ਮੈਂ ਵੀਡੀਓ ਨੂੰ ਕਰਦੀ ਹਾਂ ਇੱਥੇ ਖਤਮ ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਜਰੂਰ ਜਰੂਰ ਸਬਸਕ੍ਰਾਈਬ ਕਰੋ।